ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲ, ਇਹ ਪ੍ਰਹਿਲਾਦ ਦਾ ਪੋਤਰਾ ਸੀ। ਆਪਣੇ ਘਰ ਵਿੱਚ ਬੈਠ ਕੇ ਜੱਗ ਕਰਵਾ ਰਿਹਾ ਸੀ। ਇਸਨੇ ਸੁਣਿਆ ਸੀ ਕਿ ਸੌ ਜੱਗ ਕਰਨ ਪਿੱਛੋਂ ਸੁਰਗਾਪੁਰੀ ਦਾ ਰਾਜ ਇੰਦਰ ਨੂੰ ਛੱਡਣਾ ਪੈਂਦਾ ਹੈ ਤੇ ਜੱਗ ਕਰਨ ਵਾਲੇ ਨੂੰ ਮਿਲ ਜਾਂਦਾ ਹੈ। ਪੁਰਾਣਾਂ ਦੇ ਵਿੱਚ ਲਿਖੀ ਕਥਾ ਅਨੁਸਾਰ ਇਹ ਨੜਿਨਵੇਂ ਜੱਗ ਕਰ ਚੁੱਕਾ ਸੀ, ਸੌਵਾਂ ਸੌਵਾਂ ਕਰ ਰਿਹਾ ਸੀ। ਇੰਦਰ ਨੇ ਵੈਸ਼ਨੂੰ ਜੀ ਪਾਸ ਜਾ ਕੇ ਪੁਕਾਰ ਕੀਤੀ ਕਿ ਮੇਰੀ ਰੱਖਿਆ ਕਰੋ, ਮੈਨੂੰ ਬਚਾਓ। ਤਾਂ ਵਿਸ਼ਨੂੰ ਜੀ ਬੌਣਾ ਮਧਰਾ ਕੱਦ ਬਣਾ ਕੇ ਬਲ ਦੇ ਬੂਹੇ ਆ ਗਏ। ਉਹ ਚਾਰੇ ਵੇਦਾਂ ਦਾ ਪਾਠ ਮੂੰਹ ਜ਼ਬਾਨੀ ਹੀ ਕਰੀ ਜਾ ਰਹੇ ਸਨ। ਬਲ ਦੀ ਬਲ ਨੂੰ ਖੁਸ਼ੀ ਤੇ ਹੰਕਾਰ ਸੀ ਕਿ ਅੱਜ ਤੱਕ ਸੌ ਜੱਗ ਕਿਸੇ ਦਾ ਵੀ ਪੂਰਾ ਨਹੀਂ ਹੋਇਆ, ਪਰ ਮੇਰਾ ਪੂਰਾ ਹੋ ਚੱਲਿਆ ਹੈ ਤੇ ਮੈਂ ਇਹ ਜੱਗ ਪੂਰਾ ਹੁੰਦੇ ਹੀ ਸੁਰਗਾਪੁਰੀ ਦਾ ਮਾਲਕ ਬਣ ਜਾਵਾਂਗਾ। ਉਹ ਮੂੰਹ ਮੰਗੇ ਦਾਨ ਪੁੰਨ ਕਰੀ ਜਾ ਰਿਹਾ ਸੀ। ਰਾਣੀਆਂ, ਪੁੱਤਰ, ਧੀਆਂ ਤੇ ਰਾਜ ਤੱਕ ਦਾਨ ਕਰ ਦੇਣ ਦੀ ਭਾਵਨਾ ਰੱਖਦਾ ਸੀ। ਜਦ ਉਸਨੇ ਬਾਵਨ ਦਾ ਆਉਣਾ ਸੁਣਿਆ ਤਾਂ ਉਸ ਵੇਲੇ ਅੰਦਰ ਬੁਲਾ ਕੇ ਕਿਹਾ, "ਸੁਆਮੀ ਜੀ, ਮੰਗ ਲਵੋ ਜੋ ਵੀ ਤੁਹਾਡੀ ਮਨ ਦੀ ਇੱਛਾ ਹੈ।" ਸੁਕ੍ਰਿਤੀ ਚੌਥੇ ਸੁਕ੍ਰਿਤੀ ਪੁਰੋਹਿਤ ਬਲ ਦਾ ਗੁਰੂ ਸੀ। ਉਸਨੇ ਰੋਕਿਆ ਕਿ ਇਹ ਤਾਂ ਅਛਲ, ਨਾ ਛਲੇ ਜਾਣ ਵਾਲਾ, ਭਾਵ ਪ੍ਰਭੂ ਤੈਨੂੰ ਛਲਣ ਲਈ ਆਇਆ ਹੈ, ਇਸ ਲਈ ਸੰਭਲ ਕੇ ਬੋਲੇ। ਪਰ ਬਲ ਦੇ ਸਿਰ ਤੇ ਜੱਗਾਂ ਦੀ ਸੰਪੂਰਨਤਾ ਜੱਗ ਦੀ ਸੰਪੂਰਨਤਾ ਦਾ ਭੂਤ ਅਸਵਾਰ ਸੀ। ਉਸਨੇ ਸੁਣੀ ਨੂੰ ਅਣਸੁਣੀ ਕਰਕੇ ਫਿਰ ਆਪਣੀ ਗੱਲ ਨੂੰ ਦੁਹਰਾਇਆ। ਚਾਰ ਤਾਂ ਬਾਵਨ ਨੇ ਕੇਵਲ ਢਾਈ ਕਦਮਾਂ ਜ਼ਮੀਨ ਦੀ ਮੰਗ ਕੀਤੀ ਕਿ ਕੁਟੀਆ ਵਾਸਤੇ ਉਸਨੂੰ ਐਨੀ ਹੀ ਲੋੜ ਹੈ। ਪਰ ਬਲ ਦੇ ਹਾਂ ਕਰਨ ਦੀ ਦੇਰ ਸੀ, ਬਾਵਨ ਰੂਪੀ ਬ੍ਰਾਹਮਣ ਦਾ ਸਿਰ ਉੱਚਾ ਹੋ ਕੇ ਆਕਾਸ਼ ਨੂੰ ਜਾ ਲੱਗਾ। ਉਸਨੇ ਦੋ ਕਦਮਾਂ ਦੇ ਵਿੱਚ ਹੀ ਸਾਰੀ ਧਰਤੀ ਤੇ ਤਿੰਨੇ ਲੋਕ ਮਿਣ ਲਏ ਤੇ ਬਾਕੀ ਅੱਧੇ ਕਦਮ ਦੀ ਹੋਰ ਮੰਗ ਕੀਤੀ।
ਬਲ ਨੂੰ ਜੱਗ ਦੇ ਪੂਰਾ ਨਾ ਹੋਣ ਦਾ ਫਿਕਰ ਸੀ, ਪਰ ਇੱਥੇ ਗੱਲ ਹੀ ਹੋਰ ਬਣ ਗਈ। ਬਾਕੀ ਅੱਧੇ ਕਦਮ ਦੇ ਲਈ ਬਲ ਨੇ ਆਪਣਾ ਆਪ ਪੇਸ਼ ਕਰ ਦਿੱਤਾ। ਬਾਵਣ ਨੇ ਉਸ ਦੀ ਪਿੱਠ 'ਤੇ ਪੈਰ ਰੱਖ ਕੇ ਉਸ ਨੂੰ ਪਾਤਾਲ ਵਿੱਚ ਧੱਕ ਦਿੱਤਾ। ਬਲ ਦੇ ਸਿਦਕ ਤੇ ਭਗਤੀ ਨੇ ਰੰਗ ਲਾਇਆ। ਬਲ ਨੂੰ ਛਲ ਕੇ ਭਗਵਾਨ ਨੇ ਪ੍ਰਸੰਨ ਹੋ ਕੇ ਬਲ ਨੂੰ ਗਲ ਨਾਲ ਲਾਇਆ ਅਤੇ ਕਿਹਾ, "ਹੁਣ ਤੂੰ ਮੰਗ, ਜੋ ਤੇਰੀ ਇੱਛਾ ਹੈ।" ਬਲ ਨੇ ਕਿਹਾ, "ਬਸ ਹਰ ਸਮੇਂ ਮੇਰੇ ਪਾਸ ਰਹੋ।" ਇਹ ਮੰਗ ਕਰ ਦਿੱਤੀ। ਭਗਵਾਨ ਨੇ ਪ੍ਰਸੰਨ ਹੋ ਕੇ ਬਲ ਨੂੰ ਪਤਾਲ ਦਾ ਰਾਜ ਦੇ ਦਿੱਤਾ। ਅਧੀਨ ਹੋ ਕੇ ਭਗਵਾਨ ਨੇ ਆਪਣੇ ਭਗਤ ਦੀ ਸਿਫ਼ਤ ਸਲਾਹ ਕੀਤੀ। ਆਪਣੇ ਭਗਤ ਦਾ ਦਰਬਾਨ ਸੰਤਰੀ ਬਣ ਕੇ ਸੁੱਖ ਪ੍ਰਾਪਤ ਕੀਤਾ। ਕਹਿੰਦੇ ਹਨ ਕਿ ਬ੍ਰਹਮਣ, ਵਿਸ਼ਨੂੰ ਤੇ ਸ਼ਿਵਜੀ ਤਿੰਨੇ ਉਸ ਦੇ ਘਰ ਅੱਗੇ ਚਾਰ-ਚਾਰ ਮਹੀਨੇ ਦਰਬਾਰੀ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।